ਦਰਸ਼ਕੋ, ਸਭ ਤੋਂ ਪਹਿਲਾਂ ਕਰੋ ਵੀਡੀਓ ਨੂੰ ਸ਼ੇਅਰ, ਪੇਜ ਨੂੰ ਕਰ ਲਓ ਫੋਲੋ ਔਰ YouTube ਤੇ ਦੇਖ ਰਹੇ ਹੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਤੁਹਾਨੂੰ ਦੁਨੀਆ ਦੇ ਇਤਿਹਾਸ ਦੀ ਵਿਲੱਖਣ ਘਟਨਾ ਨੂੰ ਸਮੇਟ ਕੇ ਬੈਠੇ ਹੋਏ ਪਾਵਨ ਅਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ। ਇੱਕ ਐਸਾ ਅਸਥਾਨ ਜਿਹੜਾ ਸਮਰਪਿਤ ਹੈ ਭਾਈ ਜੈਤਾ ਜੀ ਦੀ ਘਾਲਣਾ ਨੂੰ, ਜਿਹੜਾ ਸਮਰਪਿਤ ਹੈ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸ਼ਹੀਦੀ ਨੂੰ। ਲਗਭਗ ਨੱਬੇ ਪਰਸੈਂਟ ਸਿੱਖ ਸੰਗਤਾਂ ਨੇ ਸ਼ਾਇਦ ਇਸ ਅਸਥਾਨ ਦੇ ਦਰਸ਼ਨ ਨਹੀਂ ਕੀਤੇ ਹੋਣੇ। ਇੱਕ ਐਸਾ ਸੁੰਦਰ ਪਾਵਨ ਅਸਥਾਨ ਜਿਸ ਨੂੰ ਦਰਸ਼ਨ ਕੀਤਿਆਂ ਦੇਖ ਕੇ ਮਨ ਸੱਚਮੁੱਚ ਆਨੰਦ ਨਾਲ ਭਰ ਜਾਂਦਾ ਹੈ। ਇਸ ਅਸਥਾਨ ਦੇ ਭੋਰਾ ਸਾਹਿਬ ਦੇ ਦਰਸ਼ਨ ਕੀਤਿਆਂ ਇੰਜ ਲੱਗਦਾ ਜਿਵੇਂ ਕਿਸੇ ਵੱਖਰੀ ਦੁਨੀਆ ਦੇ ਵਿੱਚ ਵੱਖਰੀ ਧਰਤੀ ਦੇ ਉੱਤੇ ਪਹੁੰਚ ਗਏ ਹੋਈਏ। ਇਹ ਅਹਿਸਾਸ ਤੁਸੀਂ ਕੇਵਲ ਇਸ ਪਾਵਨ ਅਸਥਾਨ ਦੇ ਦਰਸ਼ਨ ਕਰਕੇ ਹੀ ਪ੍ਰਾਪਤ ਕਰ ਸਕਦੇ ਹੋ। ਆਓ ਕਰ ਦਿਓ ਸ਼ੇਅਰ ਤੇ ਕਰੀਏ ਆਪਾਂ ਦਰਸ਼ਨ। ਦਰਸ਼ਕੋ, ਅੱਜ ਜਿਸ ਅਸਥਾਨ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਜਿੱਥੇ ਇਹ ਅਸਥਾਨ ਮੁਗਲ ਸਲਤਨਤ ਔਰ ਬਾਦਸ਼ਾਹ ਔਰੰਗਜ਼ੇਬ ਦੇ ਜ਼ੁਲਮਾਂ ਦੀ ਕਹਾਣੀ ਨੂੰ ਬਿਆਨ ਕਰਦਾ ਹੈ, ਉੱਥੇ ਹੀ ਗੁਰੂ ਕੇ ਸਿੱਖ ਕਿਵੇਂ ਆਪਣੇ ਗੁਰੂ ਨੂੰ ਪਿਆਰ ਕਰਦੇ ਨੇ, ਕਿਵੇਂ ਆਪਣਾ ਸੀਸ ਤਲੀ ਦੇ ਉੱਤੇ ਰੱਖ ਕੇ ਗੁਰੂ ਦੀ ਸਿੱਖੀ ਔਰ ਗੁਰੂ ਦੀ ਸੇਵਾ ਨੂੰ ਸਮਰਪਿਤ ਹੁੰਦੇ ਨੇ, ਇਹ ਸਭ ਕੁਝ ਗਵਾਹ ਬਣਦਾ ਇਹ ਪਾਵਨ ਅਸਥਾਨ ਜਿੱਥੇ ਦਰਸ਼ਨ ਅੱਜ ਕਰ ਰਹੇ ਹੋ। ਜੀ ਹਾਂ, ਭਾਈ ਜੈਤਾ ਗੁਰੂ ਕਾ ਉਹ ਪਿਆਰਾ ਸਿੱਖ ਜਿਸ ਨੂੰ ਗੁਰੂ ਕੇ ਪੁੱਤਰ ਹੋਣ ਦਾ ਮਾਣ ਮਿਲਿਆ। ਅੱਜ ਦਾ ਜੋ ਇਹ ਪਾਵਨ ਅਸਥਾਨ ਹੈ, ਇਹ ਹੈ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ, ਪਾਤਸ਼ਾਹੀ ਨੌਵੀਂ ਤਰਾਵੜੀ। ਦਰਸ਼ਕੋ, ਇਹ ਅਸਥਾਨ ਉਹ ਅਸਥਾਨ ਹੈ ਜਦੋਂ Gurutegbahadur ਸਾਹਿਬ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਹੈ ਸੋਲਾਂ ਸੌ ਪਝੱਤਰ ਈਸਵੀ ਨੂੰ। ਭਾਈ ਜੈਤਾ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਨੂੰ ਲੈ ਕੇ ਅਨੰਦਪੁਰ ਸਾਹਿਬ ਨੂੰ ਚਾਲੇ ਪਾਉਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਹਿੰਦੂ ਧਰਮ ਦੀ ਰੱਖਿਆ ਦੇ ਲਈ, ਮਨੁੱਖੀ ਅਧਿਕਾਰਾਂ ਦੀ ਰੱਖਿਆ ਦੇ ਲਈ, ਦੀਨਾਂ ਅਤੇ ਦਰਦੀਆਂ ਦੇ ਹੱਕ ਵਿੱਚ ਖੜ੍ਹ ਕੇ ਆਪਣੀ ਕੁਰਬਾਨੀ ਦਿੱਤੀ। ਹਿੰਦੂ ਧਰਮ ਦੀ ਚਾਦਰ ਬਣੇ, ਹਿੰਦੂ ਧਰਮ ਨੂੰ ਨਾਸ਼ ਹੋਣ ਤੋਂ, ਖਤਮ ਹੋਣ ਤੋਂ ਬਚਾਇਆ। ਤੇ ਭਾਈ ਜੈਤਾ ਸ਼ਹੀਦੀ ਤੋਂ ਉਪਰੰਤ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਸੀਸ ਨੂੰ ਲੈ ਕੇ ਦਿੱਲੀ ਦੀ ਧਰਤੀ ਤੋਂ ਚੱਲਦਾ ਹੈ ਔਰ ਅਨੰਦਪੁਰ ਸਾਹਿਬ ਪਹੁੰਚਦਿਆਂ ਉਸਨੇ ਪੰਜ ਪੜਾਅ ਕੀਤੇ ਸਨ। ਦਰਸ਼ਕੋ, ਪਹਿਲਾ ਪੜਾਅ ਕੀਤਾ ਸੀ ਭਾਈ ਜੈਤੇ ਨੇ ਬਾਗਪਤ ਦੇ ਅਸਥਾਨ ਦੇ ਉੱਪਰ। ਬਾਗਪਤ ਤੋਂ ਚੱਲਦਾ ਹੋਇਆ ਭਾਈ ਜੈਤਾ ਦੂਸਰਾ ਅਸਥਾਨ ਪਹੁੰਚਿਆ, ਉਹ ਸੀ ਤਰਾਵੜੀ, ਜਿਸ ਅਸਥਾਨ ਦੇ ਤੁਸੀਂ ਅੱਜ ਦਰਸ਼ਨ ਅਸਥਾਨ ਦੇ ਕਰ ਰਹੇ ਹੋ। ਇਹ ਅਸਥਾਨ ਤਰਾਵੜੀ ਦੀ ਧਰਤੀ ਦੇ ਉੱਤੇ ਬਣਿਆ ਹੋਇਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਦਰਸ਼ਕੋ, ਤੁਸੀਂ ਕਿਤੇ ਇਸ ਗੁਰਦੁਆਰਾ ਸਾਹਿਬ ਦਰਸ਼ਨ ਕਰੋ, ਤੁਹਾਨੂੰ ਇੰਜ ਲੱਗੇਗਾ ਜਿਵੇਂ ਅਸੀਂ ਕਿਸੇ ਵੱਖਰੀ ਦੁਨੀਆ ਵਿੱਚ ਪਹੁੰਚ ਗਏ ਹੋਈਏ। ਤੁਸੀਂ ਜਿਸ ਅਸਥਾਨ ਦਰਸ਼ਨ ਕਰ ਰਹੇ ਹੋ, ਇਹ ਦਰਬਾਰ ਸਾਹਿਬ ਦਾ ਇਮਾਰਤ, ਇਹ ਦਰਬਾਰ ਸਾਹਿਬ ਦਾ ਦੀਵਾਨ ਹਾਲ ਹੈ। ਅੱਤ ਦੀ ਸੋਹਣੀ ਇਮਾਰਤ, ਜਿੱਥੇ ਪਹੁੰਚ ਕੇ ਦਿਲ ਨੂੰ ਸੱਚਮੁੱਚ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ, ਤੁਹਾਨੂੰ ਇੱਕ ਆਨੰਦ ਦਾ ਅਹਿਸਾਸ ਹੁੰਦਾ ਹੈ। Gurutegbahadur ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਬੈਠ ਕੇ ਤੁਹਾਨੂੰ ਇੰਜ ਲੱਗੇਗਾ ਜਿਵੇਂ ਅਸੀਂ ਕਿਸੇ ਪਰਮ ਆਨੰਦ ਦੀ ਅਵਸਥਾ ਦੇ ਵਿੱਚ ਪਹੁੰਚ ਗਏ ਹੋਈਏ। Gurutegbahadur ਸਾਹਿਬ ਦੇ ਇਸ ਪਾਵਨ ਅਸਥਾਨ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਨਾਲ ਨਾਲ ਆਪਾਂ ਇਤਿਹਾਸ ਦੀਆਂ ਗੱਲਾਂ ਵੀ ਕਰਦੇ ਹਾਂ। ਭਾਈ ਜੈਤਾ ਜਦੋਂ ਤਰਾਵੜੀ ਦੇ ਅਸਥਾਨ ਤੇ ਪਹੁੰਚਿਆ, ਦਰਸ਼ਕੋ, ਜੇ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਓ ਤੇ ਇਸ ਗੁਰਦੁਆਰਾ ਸਾਹਿਬ ਦੀ ਥੋੜ੍ਹੀ ਜਿਹੀ ਨਜ਼ਦੀਕ ਇੱਕ ਪ੍ਰਿਥਵੀ ਰਾਜ ਚੌਹਾਨ ਦਾ ਬਹੁਤ ਵੱਡਾ ਕਿਲ੍ਹਾ ਪੈਂਦਾ ਹੈ। ਪ੍ਰਿਥਵੀ ਰਾਜ ਚੌਹਾਨ ਤੇ ਮੁਹੰਮਦ ਗੌਰੀ ਦੇ ਵਿਚਕਾਰ ਇਸੇ ਅਸਥਾਨ ਦੇ ਉੱਪਰ ਗਿਆਰਾਂ ਸੌ ਇਕਾਨਵੇਂ ਤੇ ਗਿਆਰਾਂ ਸੌ ਬਾਨਵੇਂ ਵਿੱਚ ਦੋ ਜੰਗਾਂ ਹੋਈਆਂ। ਪਹਿਲੀ ਜੰਗ ਵਿੱਚ ਜਿੱਤ ਪ੍ਰਿਥਵੀ ਰਾਜ ਚੌਹਾਨ ਨੂੰ ਮਿਲੀ। ਦੁਬਾਰਾ ਗਿਆਰਾਂ ਸੌ ਬਾਨਵੇਂ ਚੜ੍ਹ ਕੇ ਆਇਆ ਮੁਹੰਮਦ ਗੌਰੀ, ਪ੍ਰਿਥਵੀ ਰਾਜ ਚੌਹਾਨ ਨੂੰ ਪਕੜ ਕੇ ਗ੍ਰਿਫਤਾਰ ਕੀਤਾ ਔਰ ਮੁਹੰਮਦ ਗੌਰੀ ਨੇ ਜਿੱਤ ਪ੍ਰਾਪਤ ਕੀਤੀ। ਦਰਸ਼ਕੋ, ਜਦੋਂ ਭਾਈ ਜੈਤਾ ਇਸ ਪਾਵਨ ਅਸਥਾਨ ਤੇ ਪਹੁੰਚਿਆ ਤੇ ਤਰੈਣ ਦੇ ਉਸ ਤਰਾਵੜੀ, ਜਿਹਨੂੰ ਤਰੈਣ ਵੀ ਪਹਿਲਾਂ ਕਿਹਾ ਜਾਂਦਾ ਸੀ, ਉਹਦੇ ਕਿਲ੍ਹੇ ਦੇ ਬਾਹਰ ਇੱਕ ਬਹੁਤ ਵੱਡਾ ਤਲਾਬ ਸੀ ਜਿੱਥੇ ਧੋਬੀ ਕੱਪੜੇ ਧੋਂਦੇ ਹੁੰਦੇ ਸਨ। ਇਸੇ ਹੀ ਧੋਬੀਆਂ ਦੇ ਵਿੱਚ ਇੱਕ ਧੋਬੀ ਹੈ ਧੋਬੀ ਦੇਵਾ ਰਾਮ। ਦੇਵਾ ਰਾਮ ਨੂੰ ਆ ਕੇ ਭਾਈ ਜੈਤਾ ਮਿਲਿਆ ਔਰ ਜਦੋਂ ਸਾਰਾ ਕੁਛ ਬਿਆਨ ਕੀਤਾ ਕਿ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਚੱਲਿਆ, ਤੇ ਧੋਬੀ ਦੇਵਾ ਰਾਮ ਭਾਈ ਜੈਤਾ ਜੀ ਨੂੰ ਆਪਣੇ ਘਰ ਲੈ ਕੇ ਆ ਗਿਆ। ਦਰਸ਼ਕੋ, ਜਿਹੜਾ ਤੁਸੀਂ ਆਹ ਸਥਾਨ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਜੀ ਦੇ ਦਰਬਾਰ ਦੇ ਥੱਲੇ ਭੋਰਾ ਸਾਹਿਬ ਬਣਿਆ ਹੋਇਆ। ਇਹ ਬਿਲਕੁਲ ਉਹੀ ਅਸਥਾਨ ਹੈ ਜਿੱਥੇ ਕਦੇ ਭਾਈ ਧੋਬੀ ਦੇਵਾ ਰਾਮ ਦਾ ਘਰ ਹੁੰਦਾ ਸੀ। ਅੱਜ ਇੱਕ ਐਡਾ ਸੋਹਣਾ ਭੋਰੇ ਭੋਰਾ ਸਾਹਿਬ ਦੇ ਅੰਦਰ ਦਰਬਾਰ ਸਾਹਿਬ ਬਣਿਆ ਹੋਇਆ, ਜਿੱਥੇ ਚੌਵੀ ਘੰਟੇ ਅਖੰਡ ਪਾਠ ਸਾਹਿਬ, ਧੁਰ ਕੀ ਬਾਣੀ ਦਾ ਪਾਠ ਸਦਾ ਚੱਲਦਾ ਰਹਿੰਦਾ ਹੈ। ਤੁਸੀਂ ਜਾਓ, ਇੱਕ ਵੱਖਰੀ ਹੀ ਦੁਨੀਆ 'ਚ ਤੁਸੀਂ ਪਹੁੰਚ ਜਾਓਗੇ ਜਦੋਂ ਇਸ ਪਾਵਨ ਅਸਥਾਨ ਦੇ, ਇਸ ਭੋਰਾ ਸਾਹਿਬ ਦੇ ਤੁਸੀਂ ਅਸਥਾਨ ਦੇ ਉੱਤੇ ਪਹੁੰਚੋਗੇ। ਇਹ ਇੱਥੇ ਸਾਰੀ ਰਾਤ ਭਾਈ ਜੈਤਾ ਜੀ ਨੇ ਆਪਣਾ ਟਿਕਾਣਾ ਕੀਤਾ ਤੇ ਧੋਬੀ ਦੇਵਾ ਰਾਮ ਕੱਪੜੇ ਦਾ ਚੌਰ ਬਣਾ ਕੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਸੀਸ ਦੇ ਉੱਪਰ ਚੌਰ ਦੀ ਸੇਵਾ ਕਰਦਾ ਰਿਹਾ। ਇਸ ਭੌਰਾ ਭੋਰਾ ਸਾਹਿਬ ਜਿਹੜਾ ਹੈ, ਅਸੀਂ ਜਦੋਂ ਬਾਹਰ ਨਿਕਲਦੇ ਹਾਂ ਤੇ ਫਿਰ ਦਰਬਾਰ ਸਾਹਿਬ ਦੇ ਦੂਸਰੇ ਪਾਸੇ ਅੰਦਰ ਹਾਲ ਦੇ ਵਿੱਚ ਅਸੀਂ ਪਹੁੰਚ ਜਾਂਦੇ ਹਾਂ। ਧੋਬੀ ਦੇਵਾ ਰਾਮ ਸਾਰੀ ਰਾਤ ਰੋਂਦਾ, ਨਾਲ ਸ਼ੁਕਰਾਨੇ ਵੀ ਕਰਦਾ, Gurutegbahadur ਸਾਹਿਬ, ਤੁਹਾਡਾ ਤੇ ਪਤਾ ਹੀ ਨਹੀਂ ਤੁਸੀਂ ਕਿਸ ਰੂਪ ਦੇ ਵਿੱਚ ਆ ਕੇ ਆਪਣੇ ਸਿੱਖਾਂ ਨੂੰ ਨਵਾਜ਼ਦੇ ਹੋ। ਅੱਜ ਤੁਸੀਂ ਨਹੀਂ ਪਹੁੰਚੇ, ਤੁਹਾਡਾ ਸੀਸ ਪਹੁੰਚਿਆ, ਤੁਸੀਂ ਆਪਣੇ ਸਿੱਖ ਦੇ ਘਰ ਨੂੰ ਪਵਿੱਤਰ ਕਰ ਦਿੱਤਾ ਹੈ। ਅੱਜ ਮੇਰਾ ਘਰ ਇਹ ਬਹੁਤ ਸੋਹਣਾ ਬਣ ਗਿਆ ਹੈ। ਸੱਚ ਹੈ ਦਰਸ਼ਕੋ, ਜਿਸ ਅਸਥਾਨ ਤੁਸੀਂ ਅੱਜ ਦਰਸ਼ਨ ਕਰ ਰਹੇ ਹੋ, ਇੱਕ ਆਮ ਧੋਬੀ ਦਾ ਘਰ ਸੀ, ਪਰ ਗੁਰੂ ਸਾਹਿਬ ਨੇ ਉਹਨੂੰ ਸਦੀਵੀ ਕਾਲ ਦੇ ਲਈ ਅਮਰ ਕਰ ਦਿੱਤਾ ਤੇ ਅੱਜ ਉਹ ਘਰ ਏਡੇ ਸੋਹਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਰੂਪ ਦੇ ਵਿੱਚ ਸ਼ੋਭਾਇਮਾਨ ਹੈ। ਬੜੀ ਸੋਹਣੀ ਚਿੱਟੇ ਸੰਗਮਰਮਰ ਦੀ ਬਣੀ ਹੋਈ ਇਹ ਇਮਾਰਤ ਮਾਨੋ ਕਿਸੇ ਦੁਨੀਆ ਦੇ ਉੱਤੇ ਸਵਰਗ ਦਾ ਭੁਲੇਖਾ ਪਾਉਂਦੀ ਹੈ। ਗੁਰੂ ਕੇ ਨਿਸ਼ਾਨ ਝੂਲਦੇ ਨੇ, ਚੌਵੀ ਘੰਟੇ ਗੁਰੂ ਕਾ ਲੰਗਰ ਚੱਲਦਾ ਹੈ। ਇਹ ਅਸਥਾਨ ਸਮਰਪਿਤ ਹੈ ਭਾਈ ਜੈਤਾ ਜੀ ਦੀ ਘਾਲਣਾ ਨੂੰ, ਉਹਨਾਂ ਦੀ ਕੁਰਬਾਨੀ ਨੂੰ। ਕਿਵੇਂ ਭਾਈ ਜੈਤਾ ਦੁਸ਼ਮਣਾਂ ਤੋਂ ਬਚਦਾ ਹੋਇਆ ਇੱਕ ਇੰਨੀ ਵੱਡੀ ਜ਼ਿੰਮੇਵਾਰੀ ਨਿਭਾਉਂਦਾ ਹੈ, ਜਿਹੜੀ ਜ਼ਿੰਮੇਵਾਰੀ ਉਸਨੇ ਆਪਣੀ ਜਾਨ ਸੀਸ ਤਲੀ ਦੇ ਉੱਤੇ ਰੱਖ ਕੇ ਕਹਿ ਲੋ ਨਿਭਾਈ। ਦਰਸ਼ਕੋ, ਸੈਂਕੜੇ ਕੋਹਾਂ ਦਾ ਸਫ਼ਰ ਭਾਈ ਜੈਤੇ ਨੇ ਤਿੰਨ ਦਿਨ ਤੇ ਤਿੰਨ ਰਾਤਾਂ ਦੇ ਵਿੱਚ ਪੈਦਲ ਚੱਲ ਕੇ ਕਿਵੇਂ ਤੈਅ ਕੀਤਾ, ਉਹਦੀ ਗਵਾਹੀ ਭਰਦਾ ਹੈ ਇਹ ਤਰਾਵੜੀ ਦਾ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਜਦੋਂ ਵੀ ਇਸ ਪਾਵਨ ਅਸਥਾਨ ਦੇ ਉੱਤੇ ਜਾਓ, ਨਤਮਸਤਕ ਹੋਵੋ, ਭਾਈ ਜੈਤਾ ਜੀ ਨੂੰ ਜ਼ਰੂਰ ਚੇਤਾ ਕਰਿਆ ਕਰੋ, ਜਿਸ ਨੂੰ ਗੁਰੂ ਪਾਤਸ਼ਾਹ ਨੇ ਆਪਣੇ ਪੁੱਤਰ ਹੋਣ ਦਾ ਮਾਣ ਦਿੱਤਾ ਸੀ। ਧੋਬੀ ਦੇਵਾ ਰਾਮ ਨੇ ਕਿਵੇਂ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਭਾਈ ਜੈਤੇ ਨੂੰ ਆਪਣੇ ਘਰ ਵਿੱਚ ਥਾਂ ਦਿੱਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸੀਸ ਦੀ ਸੇਵਾ ਕੀਤੀ। ਇਹ ਪਾਵਨ ਸਥਾਨ ਜੋ ਨੈਸ਼ਨਲ ਹਾਈਵੇ ਹੈ, ਅੰਬਾਲੇ ਤੋਂ ਅਸੀਂ ਦਿੱਲੀ ਵੱਲ ਨੂੰ ਚੱਲਦੇ ਹਾਂ, ਨੈਸ਼ਨਲ ਹਾਈਵੇ ਚੁਤਾਲੀ ਦੇ ਉੱਪਰ ਨਗਰ ਆਉਂਦਾ ਤਰਾਵੜੀ, ਤੇ ਤਰਾਵੜੀ ਦੇ ਵਿੱਚ ਇਹ ਪਾਵਨ ਅਸਥਾਨ ਬਣਿਆ ਹੋਇਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਜਦੋਂ ਵੀ ਜਾਓ, ਦਰਸ਼ਨ ਜ਼ਰੂਰ ਕਰਕੇ ਆਓ ਜੀ।
ਇਸ ਪਾਵਨ ਸਥਾਨ ਨੂੰ ਦੋ ਪਾਸੇ ਤੋਂ ਜਿਹੜਾ ਹੈ ਦਰਸ਼ਕੋ, ਉਹ ਗੇਟ ਪੈਂਦੇ ਨੇ। ਇੱਕ ਪਾਸੇ ਤੋਂ ਤਰੈਣ ਦਾ ਜਿਹੜਾ ਕਿਲ੍ਹਾ ਬਣਿਆ ਹੋਇਆ ਪ੍ਰਿਥਵੀ ਰਾਜ ਚੌਹਾਨ ਦਾ, ਉਧਰਲੇ ਪਾਸੇ ਤੋਂ ਸੰਗਤਾਂ ਪ੍ਰਵੇਸ਼ ਕਰਦੀਆਂ ਨੇ। ਜਿਹੜੇ ਪਾਸੇ ਤੁਸੀਂ ਇਸ ਵੇਲੇ ਗੁਰਦੁਆਰਾ ਸਾਹਿਬ ਨੂੰ ਦੇਖ ਰਹੇ ਹੋ, ਇਹ ਤਰੈਣ ਦੇ ਤਰਾਵੜੀ ਦੇ ਕਿਲ੍ਹੇ ਵਾਲੇ ਪਾਸੇ ਦੀ ਸਾਈਡ ਹੈ। ਦੂਜਾ ਰਸਤਾ ਜੋ ਹੈ ਉਹ ਬਾਜ਼ਾਰ ਵਿੱਚ ਦੀ ਆਉਂਦਾ ਹੈ, ਜਿਹੜਾ ਬਿਲਕੁਲ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਸਾਹਮਣੇ ਤੁਸੀਂ ਪਹੁੰਚ ਜਾਂਦੇ ਹੋ। ਧੰਨ ਗੁਰੂ ਤੇ ਧੰਨ ਗੁਰੂ ਕੇ ਸਿੱਖ। ਧੰਨਵਾਦ।